ਉਹ ਜਿਵੇਂ ਪੰਜਾਬ ਪੁਲਿਸ ਵਾਲੇ ਨੂੰ ਆਖੇ ਰੌਲਾ ਵੀ ਤੁਸੀਂ ਪਾਉਣਾ ਤੇ ਪਟੇ ਵੀ ਤੁਸੀਂ ਮਾਰਨੇ।
ਪਟੇ ਵੀ ਤੁਸੀਂ ਮਾਰਨੇ ਆ। ਠੀਕ ਆ, ਦੇ ਫਿਰ 8.5 ਦਾ ਇਹਨੂੰ ਹੈ, ਦੇ ਦੇ ਯਾਰ।
ਨਹੀਂ ਹੋਣਾ, ਦੇ ਦਿੰਦਾ।
ਤਾਂ ਸਾਨੂੰ ਗੁੱਟੀ 'ਚ ਦੱਸ ਕੀ ਛੱਡੇਗਾ ਥੱਲੇ ਹੈ,
ਹਾਂ,
ਤਾਂ ਜਾਣਾ ਇਹਨੇ, ਤਾਂ ਜਾਣਾ ਇਹਨੇ ਗੁੱਟੀ ਤੋਂ ਥੱਲੇ।
ਜਿੱਥੇ ਵੀ ਵੇਚਣਾ ਇਹਨੂੰ ਕਿ ਨਹੀਂ? ਨਹੀਂ, ਥੱਲੇ ਵੇਚ, ਥੱਲੇ ਵੇਚ, ਹਾਂ ਵੇਚਣਾ ਹੈ।
ਨਹੀਂ ਜਾਣ।
ਪਰ ਰਹਿਣ ਦੇ, ਆਪਣੀ ਕਿਹੜਾ
ਆ ਲੈ ਚੱਕ, 9000 ਦਾ ਦੇ।
ਉਹ ਨਹੀਂ
ਨਾ ਕਰ ਲਾ ਲਾ।
ਚੱਕ ਲਾ ਤੇ ਹੁਣ ਆਪਾਂ ਨੂੰ
ਬਸ ਹੋ ਗਿਆ ਹੁਣ, ਹੋ ਗਿਆ ਸੌਦਾ।
ਆ ਲੈ, ਨਾ ਟੈਨਸ਼ਨ ਲੈ ਤੂੰ, ਕੋ ਟੈਨਸ਼ਨ ਲੈਣਾ।
ਉਹਨੇ ਟੈਨਸ਼ਨ ਨਾ ਵੀ ਲੈਣਾ ਤਾਂ ਵਜਣ ਹੀ ਆ ਯਾਰ, ਵਿਕਣਾ ਵੀ ਵਜਣ
ਬਸ ਠੀਕ ਹੈ ਫਿਰ।
ਹਾਂ, ਉਹ ਤਾਂ ਕੋਈ ਗੱਲ ਨਹੀਂ,
ਹੀ।
ਮੈਨੂੰ ਕੈਲਕੂਲੇਟਰ ਕੱਢ ਕੇ ਵੇਖ
18 ਕਿਲੋ ਦੇ ਪੈਸੇ ਲਾ ਦੇ ਹੁਣ ਤਾਂ ਯਾਰ, 18 ਕਿਲੋ ਦੇ
ਕਿੰਨੇ ਦੇ
ਨਿਕਲਣਗੇ 20 ਕਿਲੋ ਨਾ ਨਿਕਲ ਇੱਥੇ, ਮੈਂ ਇੱਥੇ ਦੂੰਗਾ।
ਲਾ ਤੇ ਸਹੀ ਲਾ ਦੇ।
ਨਹੀਂ ਨਿਕਲਦਾ 20 ਬਾਈ ਯਾਰ।
ਚੱਲ ਯਾਰ, ਇਹਦਾ 10 ਕਿਲੋ ਆਪਣੀ
20 ਵਾਲਾ
ਨਹੀਂ ਯਾਰ, ਫੇਰ ਸਹੀ
ਕਿਹੜਾ ਕੋਈ
ਬੱਕਰਾ ਹੈ ਨਹੀਂ,
ਲਾ ਦੇ ਯਾਰ।
ਜਦਾਈ ਆ?
ਆਕੜ ਬੱਕਰੇ ਚ ਭੈਣ ਚ ਆਕੜ
ਹਾਂ
ਓਏ ਆਪਣੀ ਕਿਹੜਾ ਜਦਾਈ ਆ?
ਨੇ ਮਜ਼ਾ।
ਨਹੀਂ ਨਹੀਂ,
ਗੱਲ ਖੋਲ ਲੈ ਬਸ, ਖੋਲ ਲੈ ਬਸ, 9.5 ਦਾ ਹੋ ਗਿਆ ਬਸ।
ਹੋ ਗਿਆ।
ਉਹ ਨਹੀਂ ਹੋਣਾ ਗੁਰੂ ਜੀ, ਪੂਰੇ ਦੱਸ ਦੋ।
ਖੋਲ ਲੈ, ਖੋਲ ਲੈ ਬਸ, ਹੋ ਗਿਆ ਯਾਰ ਬਸ।
ਠੀਕ ਆ, ਠੀਕ ਆ,
ਨਹੀਂ ਨਹੀਂ ਕਰਨਾ
ਖੁੱਲ ਗਿਆ ਪਰ
ਫੜ, ਹੋ ਗਿਆ 60, ਫੜ ਪੈਸੇ ਫੜ ਲੈ।
ਖੋਲਣ ਨੂੰ ਤਾਂ ਕੀ ਆ, ਖੜਾ ਰਹਿਣਾ ਹੀ ਨਹੀਂ। ਉਹ ਨਹੀਂ ਨਹੀਂ, ਮੈਂ ਆਪ ਹੀ ਫਿਰ ਮੈਂ ਉਹ ਚ ਕੋਈ ਫਾਇਦਾ ਹੀ ਨਹੀਂ। ਤੂੰ ਕਿਹਾ ਵੀ ਕਿੰਨੇ ਦਾ,
ਉਹ ਕਰ ਲੈ ਬੋਣੀ ਫਿਰ,
ਲਿਖਾਈ ਕਰਾਉਣੀ ਆ ਤੂੰ।
ਉਹਨੇ ਦਾ ਹੋਊਗਾ।
ਥੱਲੇ ਦੇਣੀ ਅਸੀਂ ਬੋਣੀ ਕਰ ਲੈ, ਫੜ ਲੈ ਪੈਸੇ ਫੜਾ ਯਾਰ।
ਨਹੀਂ ਨਹੀਂ, ਥੱਲੇ ਨਹੀਂ, ਪੂਰੇ 10 ਦਾ ਹੋਊਗਾ।
ਕਰੋ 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 ਬੋਣੀ, ਗਿਣੋ ਜੀ ਪੈਸੇ ਗਿਣੋ।
ਆ ਬੋਣੀ ਜੱਗੇ ਆੜ ਗਿਆ ਵੇਲਾ, ਹੁਣ ਦਿੰਦਾ ਨਹੀਂ ਬੱਕਰਾ।
ਆਉਂਦਾ ਹੀ ਕੁਛ ਨਹੀਂ, ਮੈਂ ਦੇ ਦਿੰਦਾ।
ਆਂਦਾ 10 ਦਾ ਦੇਊਂਗਾ ਇਹ।
ਆਹ 10 ਦਾ ਦੂੰਗਾ ਮੈਂ, 9.5 ਲਾਤਾ ਵੇਲਾ, ਹਜੇ ਵੀ ਨਹੀਂ ਦਿੰਦਾ ਪਿਆ ਬੱਕਰਾ ਵੇਲਾ।
ਚੱਲ ਕਰਦੇ ਆ ਕੋਈ ਵਿਆਹ ਤੋਂ, ਪੈਸੇ ਗਿਣਨ ਦਿਓ ਬਾਈ ਨੂੰ।
ਨਹੀਂ ਨਹੀਂ, ਉਹਨੂੰ ਨਹੀਂ ਮਾਰ ਲੈਂਦਾ, ਉਹਨੂੰ ਨਹੀਂ ਮਾਰ ਲੈਂਦਾ।
ਉਹਨੂੰ ਪਤਾ ਬੱਬੀ ਨੂੰ, ਬੱਬੀ ਨੂੰ ਪਤਾ ਵੀ ਕਿੰਨੇ ਦਾ ਲਿਆਂਦਾ।
ਹੁਣ ਤੂੰ ਟੀਕਾ ਲਵਾਣਾ ਸੀ, ਕੀ ਕਰੀਏ ਹੁਣ?
ਹੁਣ ਕੀ ਕਰਕੇ ਫਿਰ
ਅਗਲੇ ਥੋੜੀ ਟੀਕਾ ਲਾਉਣਾ।
ਚੱਲ ਤੇਲ ਪਾਣੀ ਤਾਂ ਬਚਾਊਗਾ ਹੀ,
ਹਾਂ
ਤੇਲ ਪਾਣੀ ਬਚਾਉਂਦਾ ਨਹੀਂ ਬਚਾਉਂਦਾ, ਮੈਂ ਦੇ ਦਿੰਦਾ।
ਕੁਛ ਹੋਰ ਫੜ ਲਾਂਗੇ।
ਓਏ ਹੋਰ ਲੈ ਲਈ ਕੋਈ, ਤੈਨੂੰ ਦਵਾ ਦਾਂਗੇ।
ਹੋਰ ਵੀ ਨਾਲ ਹੀ ਜਾ ਵੜੂ, ਫਿਰ ਕਿਹੜਾ ਭੱਜ ਜੂ ਕੰਮ।
ਆ ਵਿੱਚ ਪਾ ਲੈ। ਕੋਈ ਨਹੀਂ, ਪੈਸੇ ਨਿਕਲ ਆਉਣੇ, ਪੈਸੇ ਕਿੱਥੇ ਜਾਂਦੇ ਆ?
ਲਓ ਵੀ ਗਿਣਤੇ ਪੈਸੇ, 9500 ਦਾ ਹੋ ਗਿਆ ਤੇ ਲਿਖਾਈ ਬਾਈ ਨੇ ਕਰਾਉਣੀ। ਬਾਈ ਜੀ ਕੀ ਮੰਗਿਆ ਸੀ ਬਾਈ ਨੇ?
ਨਹੀਂ ਉਹ ਨਹੀਂ, ਲਿਖਾਈ ਪਿੱਛੇ ਨਹੀਂ।
ਉਹ ਲਿਖਾਈ ਕਰਾ ਦੂੰਗਾ, ਤਰਦੇ ਫਿਰਦੇ ਰੱਖ ਲਾ, ਤਰਦੇ ਫਿਰਦੇ ਰੱਖ ਲੈ ਯਾਰ, ਲਿਖਾਈ ਕਰਾ ਦੂ।
ਨਹੀਂ ਨਹੀਂ, ਹੁਣ ਤਾਂ ਤੈਨੂੰ ਸਹੀ ਦੱਸਤਾ, ਇਹ ਕਹਿੰਦਾ ਸਹੀ ਦੱਸ ਦੇ। ਮੈਂ ਐਡੀ ਛੇਤੀ ਰਾਹ ਦਿੰਦਾ ਨਹੀਂ, ਹੁਣ ਰਾਹ।
ਕੀ ਦੱਸਿਆ, ਕੀ ਦੱਸਿਆ ਬਾਈ?
ਮੈਂ ਯਾਰ ਇਹ ਕਹਿੰਦਾ ਸਹੀ ਦੱਸ, ਮੈਂ 20 ਮੰਗਦਾ ਸੀ, ਇਹ ਕਹਿੰਦਾ ਸਹੀ ਦੱਸ ਦੇ। ਮੈਂ ਕਿਹਾ 18 ਦੀਆਂ, ਇਹ ਕਹਿੰਦਾ ਹੋਰ ਸਹੀ 16 ਦੀਆਂ, ਇਹ ਕਹਿੰਦਾ ਹੋਰ ਸਹੀ।
ਹਾਂ
ਮੈਂ ਕਿਹਾ ਹੁਣ 15 ਤੋਂ ਘੱਟ ਨਹੀਂ ਦੇਣੀਆਂ।
ਹੂੰ
ਜੋੜੀ ਆ ਯਾਰ ਫੇਰ ਵੀ ਤੇ ਹੁਣ ਅੜੇ ਹੀ ਨਹੀਂ, ਹੁਣ ਤਾਂ ਫਿਰ ਅੜੀ ਵਾਲੀ ਗੱਲ ਹੀ ਨਹੀਂ ਕੀ।
ਹੁਣ ਮੈਂ ਅੜਕਾਂ ਦਾ ਸੌਦਾ ਲੈ ਤੁਹਾਡੇ।
ਹਾਂ, ਕਿੰਨੇ ਆ ਬਾਈ?
ਇਹਦਾ 13,000 ਆ।
13,000।
ਨਹੀਂ ਯਾਰ, ਆਪ ਜਾਨਵਰ ਵੀ ਵੇਖ ਭਾਵੇਂ ਦਾ ਦੋ ਆ।
ਚੱਲ ਜਾਇਜ਼ ਕਰ ਲਾ ਸੁਲਤਾਨ,
ਨਹੀਂ ਯਾਰ, ਆ ਲੈ।
ਆ ਇੱਕ ਨੋਟ ਦੇ ਯਾਰ
ਪਾ ਇੱਕ ਮੁੱਠੀ,
ਨਹੀਂ ਨਹੀਂ, ਇੱਕ ਉੱਪਰ 15
ਆ ਛੱਡ ਦੇ ਯਾਰ, ਆ ਲੈ ਆ
ਮੁੱਠੀ ਪਾ, ਮੁੱਠੀ
15 ਕਰ
ਫੜ ਯਾਰ, ਆ ਫੜ
ਕਰ ਲਈ।
15 ਕਰਦੇ, ਲਿਖਾਈ ਮੈਂ ਕਰਾ ਦੂੰਗਾ।
ਯਾਰ, ਆ ਫੜ, ਆ ਫੜ ਤੂੰ, ਫੜ ਹੁਣ ਲਿਖਾਈ ਤੂੰ ਕਰਾ ਦੀ।
ਨਹੀਂ ਨਹੀਂ, 15 ਉਹ ਨਹੀਂ ਯਾਰ, ਨਹੀਂ ਨਹੀਂ ਨਹੀਂ, 15 ਚ ਮੈਂ ਲਿਖਾਈ ਕਰਾ ਦੂੰਗਾ।
ਆ ਲੈ,
ਓ ਯਾਰ ਐਉਂ ਕਰੋ, ਆਪੋ ਆਪਣੀ ਲਿਖਾਈ ਰੱਖ, ਇੱਕ ਨੋਟ ਹੋਰ ਫੜਾ, ਇੱਕ ਨੋਟ ਹੋਰ ਫੜਾ ਦੇ, ਆਪੋ ਆਪਣੀ ਲਿਖਾਈ।
ਆ ਲੈ ਫੜ,
ਇੱਕ ਕਰੋੜ ਹੋਰ ਦੇਵਾਂ।
ਫੜ ਲੈ ਯਾਰ, ਫੜ ਲੈ ਫੜਾ ਯਾਰ, ਆ ਲੈ
ਨਹੀਂ ਯਾਰ, ਇੰਨੇ ਨਹੀਂ।
ਬਸ ਹੁਣ ਤਾਂ ਖੁਸ਼ ਆ।
ਲਿਖਾਈ ਕਰਾ।
ਲਾ ਵੀ ਆ ਕਰਤਾ ਇੱਕ
ਲਿਖਾਈ ਕਰਾ ਦੇ ਹੁਣ।
ਆ ਆਪਣੀ ਹੋ ਗਈ।
ਸੌਦਾ ਹੋਰ।
ਦੇ ਯਾਰ,
ਲਓ ਜੀ, ਲਓ ਲਓ ਵੀ ਆ ਜੋੜਾ
ਕਦੇ ਕਦਾ ਤਾਂ ਮੰਨ ਲਿਆ ਕਰ, ਕਦੇ ਕਦਾ
ਮੈਂ ਤੈਨੂੰ ਭਾਜ ਦਿੱਤਾ ਵੇ।
14,000 ਦਾ ਜੋੜਾ ਕਰਤਾ ਬਾਈ ਹਰਾਂ ਨੇ।
ਤੇਰੇ ਕੋਲ ਨਾ ਬਚ ਕੇ ਖੁਸ਼ ਹੋ ਕੇ ਲੈ ਤੇ।
ਇੱਕ ਮਿੰਟ,
5, 6, 7, 8, 9, 10, 11, 12, 14, 15, 16, 17, 18, 19, 20, 21, 22, 23, 24, 25, 26, 27, 28।
ਠੀਕ ਆ, ਖੁਸ਼ ਆ ਹੁਣ? ਲਓ ਵੀ ਆਉਣ ਸਾਰ ਤਿੰਨ ਸੌਦੇ ਹੋ ਗਏ ਆ।
ਸਾਨੂੰ ਤਾਂ ਪੂਰੇ
ਉਹ ਕਪਤਾਨ ਪਾ ਖਮਸ ਦੀ।
ਕਰਦੇ ਕਰਦੇ।
ਹਾਂਜੀ ਬਾਈ ਜੀ, ਕਿੰਨੇ ਆਖਿਆ ਤੁਸੀਂ ਇਹਦੇ?
ਇੱਕ ਗੱਲ।
ਲਿਆ ਸਾਈ ਕੱਢ ਯਾਰ ਜੱਗੇ, ਖਮਸ ਦੀ ਪਾ ਪਾ।
ਇੱਕ ਕੋਈ ਗੱਲ ਕਹਿ।
ਮੈਂ ਇੱਕ ਹੀ ਕਹੂੰ, ਤੇਰੀ ਪੱਠ ਵੇਚਤੀ। ਓ ਯਾਰ ਹੋਈ ਕਿਉਂ ਨਹੀਂ ਯਾਰ, ਗੱਲ ਹੀ ਮੰਨ ਲਿਆ ਕਰ।
ਪੈਸੇ ਕੱਢ ਤੂੰ ਯਾਰ।
ਪੈਸੇ ਕਰਾ ਯਾਰ।
ਕੱਢ ਪੈਸੇ, ਗਿਣ ਗਿਣ ਗਿਣ।
ਬੋਲਿਆ ਤਾਂ ਦੱਸ।
ਉਹ ਕਰਾਂਗੇ ਕੁਛ, ਤੂੰ ਪੈਸੇ ਤਾਂ ਗਿਣ। ਉਰੇ ਆ ਤੂੰ, ਨੇੜੇ ਆ ਜਾ, ਤੇਰਾ ਕਰਦੇ ਆ ਮਸਲਾ ਹੱਲ।
ਨਹੀਂ ਹੁੰਦੀ।
ਮਸਲਾ ਹੱਲ ਕਰਾਂਗੇ ਕੋਈ।
ਨਹੀਂ ਹੁੰਦਾ ਮਸਲਾ ਹੱਲ।
ਗਿਣ ਕੇ।
ਮੈਂ ਸੌਦਾ ਛੱਡਦਾ ਹੀ ਨਹੀਂ ਪਹਿਲੀ ਗੱਲ ਤਾਂ।
ਲਓ ਵੀ ਆਉਣ ਸਾਰ ਚੌਥਾ ਸੌਦਾ ਆਹ।
ਹਾਂ।
ਨਹੀਂ ਹੁੰਦੀ।
ਚਾਰ ਹੀ।
ਐਂ ਕਰ ਕਪਤਾਨ, ਲਿਖਾਈ ਤੂੰ ਕਰਾ ਦੀ।
ਫਿਰ ਮੈਂ ਫਿਰ ਮੇਰੇ ਤੋਂ ਬਹਿ
ਵੇਖੀ ਜਾਊਗੀ, ਆ ਜਾਣ ਦੇ ਬਾਈ, ਆਉਣ ਦੀ, ਆਉਣ ਦੀ।
ਕਰਾ ਦੇ। 5.5, 5.5।
ਲਿਖਾਈ ਉਹਦੀ ਕਰ।
ਕਰਤੀ ਕਰਤੀ ਬਾਈ।
ਨਹੀਂ, ਮਹਿੰਗੀ ਲਈ ਵੀ ਆ।
ਸੱਤ ਤਾਂ ਤੂੰ ਆਖਿਆ ਬਾਈ ਯਾਰ।
ਮੈਂ ਜਾਇਜ਼ ਹੈ ਕਿ ਜਾਇਜ਼ ਦੱਸ ਦੇ, ਜਾਇਜ਼ ਹੀ ਆਖਿਆ ਮੈਂ।
ਇਹ ਹੁਣ ਇਹਨਾਂ ਤੋਂ ਤਾਂ ਨਹੀਂ ਲਈ ਸਾਡੇ ਖੜੇ।
ਲਿਆਂਦੀ ਬਾਈ ਮਚਾਕੀ ਤੋਂ ਮੱਲ ਸਿੰਘ ਵਾਲੀ।
ਮੰਗਿਆ ਬਈ ਯਾਰ ਨਾ?
ਦੱਸੇ ਹੀ ਨਹੀਂ।
10 ਮੰਗਦੇ।
ਵੇਚਣੀ ਕਿੰਨੇ ਦੀ ਯਾਰ?
10 ਤਾਂ ਜ਼ਿਆਦੇ ਯਾਰ।
10 ਵੇਚਣੀ ਸਹੀ ਸੀ।
ਨਹੀਂ ਤਾਂ ਊਂ ਘਰੇ ਰੱਖੀ ਦੇਣੀ ਰੱਸੀ ਆ।
ਦੇਣੀ ਕਿੰਨੇ ਦੀ?
ਹੈਂ?
ਦੇਣੀ ਰੱਸੀ ਆ।
4000 ਰੁਪਏ ਦੇ ਯਾਰ।
ਚਾਰ ਤੇਰਾ ਵੀ ਥੋੜਾ, ਚਾਰ ਤੇਰਾ ਵੀ ਥੋੜਾ, 10 ਇਹਦਾ ਵੀ ਜ਼ਿਆਦਾ।
5000 ਦੇ ਦੀਏ, 5000।
ਹਾਲ।
5.5 ਦੇ ਦੀਏ।
ਆ ਕੀ ਹੈ?
ਹੁਣ ਚੜ੍ਹਦਾ ਨਾ ਹੌਲੀ ਹੌਲੀ, ਦੇਖ ਲਾ ਹੁਣ ਲਾ ਪੈਸੇ ਦੇ ਬਰਾਬਰ ਤੂੰ ਹੁਣ।
ਨਾ।
ਹਾਂ।
ਲਾ ਬਾਈ ਸਾਢੇ
ਦੇ ਯਾਰ 5.5। ਓਏ ਸੰਜੂ ਦੇ ਗਰਾ 5500।
ਆ ਲੈ ਫਿਰ।
ਸੰਜੂ ਓਏ ਬਾਈ ਯਾਰ, ਆ ਗਾਣੀ ਯਾਰ ਅਨਕੱਤੀਆਂ ਕਰਦਾ ਇਹ।
ਇੱਧਰ ਨੂੰ ਮੂੰਹ ਕਰੀ ਬਾਈ।
5.5।
ਪਰਲੇ ਪਾਸੇ ਮੂੰਹ ਕਰ ਲੈ।
ਬੋਲੀ ਲੱਗਦੀ ਸੀ।
ਨਹੀਂ ਬੋਲੀ ਨਹੀਂ। ਹੋਰ ਜੀ?
ਕੀ ਹਾਲ ਹੈ ਬਾਈ?
ਠੀਕ ਆ ਜੀ ਬਾਈ ਜੀ। ਬਣੀ ਦਾ।
ਆ ਬਾਈ ਫੜ ਗਿਆ।
ਨਹੀਂ ਵੀ ਹੋ ਗਏ 20 ਕੁ ਦਿਨ ਉਹਦੇ ਬਣਾਈ ਹੋਈ। ਸਾਡੇ ਤੋਂ ਵੀ ਘਰੇ ਸ਼ੌਂਕ ਨਹੀਂ ਰੱਖੀ ਸੀ ਇਹ ਬਈ। ਇੱਕ ਹੋਰ ਆ ਦੂਜੀ ਡੱਬੀ ਜੀ ਬਰਬਰੀ, ਉਹ ਸੂਪੀ ਜਾਣਾ।
ਠੀਕ ਆ ਜੀ।
ਹੈਗੇ।
ਆ ਬਈ।
ਕਿੰਨੇ?
ਫੜ ਯਾਰ।
10 ਤਾਂ।
ਫੜ ਲੈ, ਵਜਨ ਚ ਹੀ ਜਾਣੀ ਐ, ਸ਼ਕੀਨ ਹੈ ਨਹੀਂਗੀ।
ਉਹ ਚੀਨ ਹੈ ਨਹੀਂ, ਕਾਟੂ ਜੀ ਜਾਣੀ ਹੈ। ਆ ਲੈ ਫੜ।
10 ਤਾਂ ਸਹੀ।
8 ਕਿਲੋ ਵਜਨ ਹੈਗਾ ਇਹਦਾ ਮੀਟ।
ਨਹੀਂ ਨਹੀਂ।
ਹੋਰ ਦੇ ਨਹੀਂ ਕਿੰਨੇ? ਹੋਰ ਇੱਕ ਹੀ ਦੱਸ, ਇੱਕ ਹੀ ਦੱਸ।
9000।
ਹੈ?
ਐ ਨੂੰ ਹੋ ਜਾ ਬਾਈ ਮਾੜਾ ਜਿਹਾ।
ਪਤਾ ਹੀ ਗੱਲ ਆ ਬਾਈ, ਮੀਟ ਚ ਵੀ ਨਹੀਂ ਇੰਨੇ ਦੀ ਇਹ।
8 ਕਿਲੋ ਵਜਨ ਨਿਕਲਣਾ ਇਹਦਾ ਅਖੀਰ।
8 ਕਿਲੋ, 8 ਕਿਲੋ 4000 ਕੀ ਹੋ ਗਈ ਤਾਂ ਮੈਂ ਭੈਣ ਚੋ ਪੰਜ ਕਹਿ ਦੇ।
8 6 48, 600 ਦੇ ਹਿਸਾਬ ਨਾਲ ਲਈ ਜਾਂਦਾ।
ਕੇ ਹਿਸਾਬ ਨਾਲ।
ਇਹ ਰੱਖਣ ਵਾਲੇ ਨੇ ਕਿਸੇ ਨੇ ਵੀ ਨਹੀਂ ਲੈਣੀ।
ਮੀਟ ਵਾਲਾ ਹੀ ਕੰਮ ਆ।
ਮੀਟ ਚ ਜਾਣੀ।
ਉਹ ਤਾਂ ਚੱਲ ਕੋਈ ਨਹੀਂ, ਮਰਜ਼ੀ ਆ।
ਮੀਟ ਮੁੱਲ ਹੀ ਵਿਕਣੀ ਹੈ।
ਐ ਸਿਰਾ ਹੀ ਵਿਕਦਾ ਹੈ ਜੇ ਤਾਂ।
ਹੈ?
ਨਹੀਂ।
ਹੋਰ ਫਿਰ ਇੱਕ ਹੀ ਦੱਸ।
ਇੱਕ ਹੀ ਦੱਸਿਆ।
ਇੱਕ ਹੀ ਦੱਸ।
ਕਿੰਨੇ ਕਾ?
ਦੱਸਿਆ।
ਪਹਿਲਾਂ ਤਾਂ 6 ਤੋਂ
ਕਿੰਨੇ ਕਾ?
ਇਹ 9000।
ਮੈਂ ਕਹਿ ਦੇ
ਫੜ ਯਾਰ ਗੱਲ ਫੜ।
ਯਾਰ ਹੋ ਗਏ ਹੁਣ ਤਾਂ।
ਲਿਖਾਈ ਆਪੇ ਕਰਾ ਲੂਗਾ।
ਉਹ ਫੜ ਤਾਂ ਸਹੀ।
6200 ਦੀ ਪੈ ਗਈ ਇਹਨੂੰ।
ਫੜ ਤਾਂ ਸਹੀ ਯਾਰ, 6500 ਦੀ ਹੋ ਗਈ, ਲਿਖਾਈ ਤੂੰ ਕਰਾ ਦੇ।
ਬਸ ਠੀਕ ਹੈ।
ਸਹੀ ਆ।
ਨਹੀਂ ਹੁਣ ਪੈਸੇ ਨਹੀਂ ਹੁਣ ਪੈਸੇ ਕੱਚੇ ਨਹੀਂ ਲਾਏ ਬਈ।
ਜਾ ਯਾਰ ਬਈ ਯਾਰ, ਕੱਚੇ ਗਰਾ ਪੈ ਯਾਰ ਕਪਤਾਨ ਯਾਰ।
ਪੈਸੇ ਕੱਚੇ ਨਹੀਂ ਲਾਏ ਬਈ।
ਕੀ ਯਾਰ।
ਦੇ ਦੇ ਬਾਈ ਯਾਰ ਬਾਹਲਾ।
ਦੇ ਯਾਰ ਗਣ।
ਅਗਲੇ ਦੇ ਵੀ ਕੋਈ ਪੱਲੇ ਪਵੇ।
ਉਹਨੇ ਯਾਰ ਵੇਚਣੀ ਆ ਪਤੰਦਰਾ, ਪਾਈਆ ਪਾਈਆ ਕਰਕੇ ਤੂੰ।
7500 ਤੋਂ ਘੱਟ ਨਹੀਂ ਦੇਣੀ ਬਈ। ਇੰਨੇ 7000 ਰੁਪਏ ਕਿਹਾ ਤਾਂ ਸਹੀ ਹੈ। ਨਹੀਂ ਨਹੀਂ, ਪੱਲੇ ਪਾ ਕੇ ਥੋੜਾ ਲੈਣਾ।
ਚੱਲ ਉਹ ਤਾਂ ਤੇਰੀ ਇੱਛਾ।
ਉਹ ਸੌ ਪਰਚੀ ਪਾਤੀ ਜਾਂਦੀ ਨਹੀਂ, ਹੋਰ ਨਗ ਲੈ ਲਾਂਗੇ।
ਚੱਲ ਉਹ ਤਾਂ
ਆ ਬੰਦਾ ਹੁਣ ਤੇਰੇ ਸਾਹਮਣੇ ਆ ਗੱਡੀ ਤੇ। ਪਿਛਲੀ ਵਾਰੀ ਬਰਬਰਾ ਵੇਚ ਕੇ ਗਏ ਅੰਕਲ ਤੁਸੀਂ, ਐਦੋਂ ਨਿੱਗਰ ਸੀ ਕਿ ਨਹੀਂ ਦੱਸ? ਕਿੰਨੇ ਦਾ ਵੇਚ ਕੇ ਗਏ? ਤੇ 6500 ਰੁਪਏ ਲਾਤਾ ਇਹਦਾ।
7500 ਤੋਂ।
ਉਦੋਂ ਬਾਬਿਆਂ ਦੇ ਦਿਨ ਚੱਲਦੇ ਸੀ, ਮੀਟ ਮੰਦਾ ਸੀ।
ਹਾਂ, ਉਦੋਂ ਮੰਦਾ ਚੱਲਦਾ ਸੀਗਾ।
ਬਾਬੇ
ਸੱਤ ਲਾਤਾ।
ਬਈ ਨਹੀਂ ਅੜੀ ਹੁੰਦਾ।
ਲੱਖਾਂ ਦਾ ਰੌਲਾ ਹੋਵੇ ਨਾ ਫੇਰ ਹੁੰਦੀ, 5-400 ਨਾਲ ਤੇਰੀ ਨਹੀਂ ਕੁੱਟੀ ਪੈ ਨਹੀਂ, ਮੇਰੀ ਨਹੀਂ ਪੈ।
ਬਾਕੀ ਯਾਰ ਕੋਈ 2-400 ਉਹਨੂੰ ਵੀ ਬਚੇ, ਉਹ ਵੀ ਵਿਚਾਰਾ ਜਾਨ ਵੀ ਗਵਾਊ ਇਹਦੀ।
ਚੱਕ ਦੇ ਫੱਟੇ ਯਾਰ ਕੋਲ।
ਫੜ।
ਆ ਤੇ ਫਿਰ ਉਹੀ ਤਾਂ ਕਹਿੰਦਾ, ਫਿਰ ਗੱਲ ਉਧਰ ਹੀ ਆ ਗਈ, ਉੱਥੇ ਘੁੰਮ ਗਈ ਤੇ ਉਹਨੂੰ 7200 ਦੀ ਪੈ ਗਈ, ਇਹ ਵੀ ਵੇਖ ਲੈਣਾ।
ਆ ਲੈ ਫੜ ਯਾਰ।
ਹਾਂ, ਉਹਨੂੰ ਵਿਚਾਰ ਨੂੰ 7200 ਦੀ ਉਹਨੂੰ ਪੈ ਗਈ।
ਭਾਰਾ ਦਾ ਕੰਮ।
ਪੈਸੇ ਲਾਉਨੇ ਬਈ ਯਾਰ, ਤੂੰ ਮੰਗ ਲਿਆ ਅਸੀਂ।
ਕਿੰਨੇ ਕਿਲੋ ਮੜੀ ਖੰਗ ਤਾਂ
ਫੇਰ ਯਾਰ ਜਿੰਨੇ ਮਰਜ਼ੀ ਹੋਵੇ ਬਾਈ, ਫੇਰ ਕੀ ਹੋ ਅਸੀਂ ਤੈਨੂੰ ਪੁੱਛ ਗਿਆ ਹੋਰ ਸੌਦਾ ਤੇ
ਆ ਯਾਰ 9000 ਦੀ
ਕਿੰਨੇ ਗੱਲ ਛੱਡ ਦੇ ਯਾਰ, ਸਾਰੀ ਗੱਲ ਛੱਡ ਦੇ।
ਅੱਧੇ
13,000 ਤੋਂ ਘੱਟ ਨਹੀਂ ਮੁੱਲ ਕਰੋ, 14 ਕਰਾ ਲਓ।
ਬੁੱਟੀ ਤੋਂ ਥੱਲੇ ਆ।
ਉਹ ਨਹੀਂ ਯਾਰ।
ਬੰਦਾ ਖਿਡਾਰੀ ਆ ਯਾਰ।
ਕਹਿ ਦਾ ਬਾਈ ਨੇ ਕਹਿ ਦੇ।
ਨਹੀਂ ਨਹੀਂ।
ਬੇਉ ਕਲਾਕਾਰ ਹੈ।
ਪਰ ਕਿੱਥੇ ਸੌਦਾ ਹੋਏਗਾ ਯਾਰ? ਕਿਵੇਂ ਬਾਈ ਸੌਦਾ ਕਰਦਾ, ਮੰਗ ਕੇ ਉਹਨੇ ਮੰਗ ਕੇ ਉਹਨੇ।
ਯਾਰ ਤੇ ਐਵੇਂ ਬਾਪ ਤੇ 15,000 ਮੰਗ ਕੇ ਮੁੜ ਕੇ ਕਹਾਂ 13 ਲੈਣਾ, ਕੀ ਫਾਇਦਾ? ਮੰਗੋ ਹੀ ਉਹਨੇ ਜਿੰਨੇ ਲੈਣੇ ਆ।
ਜਾਇਜ਼ ਕਰ ਗੱਲ।
ਤੇ ਵਜਨ ਕਿੰਨਾ ਦਾ ਵੇਖ।
ਵਜਨ ਤਾਂ ਹੁਣ ਕੀ, ਅਸੀਂ ਕਿਹੜਾ ਤੱਕੜੀ ਕੋਲ ਰੱਖੀ, ਅੰਦਾਜ਼ੇ ਨਹੀਂ ਲੈ ਰਹੇ ਵੀ ਚੱਲ ਡੱਬੀ ਆ ਤਾਂ ਕਰਕੇ।
ਡੱਬੀ ਆ ਫਿਰ ਕਿੰਨੇ ਪੈਸੇ ਲਾ, ਬੱਕਰੀ ਲੈ ਜਾ, ਤੈਨੂੰ ਕਿਹਾ।
ਡੱਬੀ ਮੇਰੀ ਬੱਕਰੀ ਡੱਬੀ ਉਹਦੀ ਛਾਂ।
ਫਿਰ 10,000।
ਹਾਂਜੀ ਬਾਈ ਜੀ, 11,500 ਦਾ ਨੱਕ ਕਰਤਾ ਬਾਈ ਨੂੰ, ਵਲਾਇਤੀ ਸਿੰਘ ਨੂੰ, ਕੋਟਕਪੂਰੇ ਵਾਲੇ ਨੂੰ। ਤੇ ਹਾਂ, ਇਹ ਖਵਾਈ ਖੜਾ ਹੈ ਮਲੱਠੀ ਇਹਨੂੰ।
ਇਹਨੂੰ ਮਲੱਠੀ ਖਵਾ ਜਾ ਕੇ।
ਨਹੀਂ ਸਿੱਕੇ ਵੱਧਦਾ ਮੈਂ ਜਦੋਂ ਹੱਥ ਲਾਇਆ ਤਾਂ ਹੀ ਪੁੱਛਿਆ ਉਹਨੂੰ, ਮੈਂ ਕਿਹਾ ਵੀ ਠੀਕ ਹੈ।
ਚਲੋ ਫਿਰ।
ਕਹਿੰਦਾ ਤੂੰ ਉਹ ਦੇ ਸਾਨੂੰ ਦਲਾਲੀ ਦੇ।
ਇੱਧਰ ਨੂੰ ਮੂੰਹ ਕਰੋ ਜੀ।
ਮੇਰੀ ਸੁਣ ਲੈ ਗੱਲ, 500 ਰੁਪਏ ਲੈਣੇ ਸੀ ਰਾਜੂ ਵਾਂਗੂ।
ਇੱਧਰ ਨੂੰ ਮੂੰਹ ਕਰ ਲਓ ਜੀ।
500 ਲੈਣੇ ਸੀ।
ਉਹਦੇ ਉਹਨੂੰ ਲੁਕੋ ਲਿਆ ਹੁਣ।
5-500।
5-500 ਬਾਈ।
ਲਓ ਜੀ, ਬੱਕਰੀ ਖਰੀਦੀ ਸੀਗੀ ਬਾਈ ਵਲਾਇਤੀ ਨੇ ਤੇ ਰੰਗਾ ਸਿੰਘ ਤੋਂ, ਚੇਤ ਸਿੰਘ ਵਾਲਾ ਇਹਨਾਂ ਦਾ ਪਿੰਡ ਆ ਤੇ ਬਾਈ ਦਾ ਪਿੰਡ ਆ ਕੋਟਕਪੂਰਾ, ਜਿਹਨੇ ਖਰੀਦੀ ਆ, ਪੈਸੇ ਦੇ ਰਿਹਾ।
ਘੱਟ ਆ ਗਈ ਯਾਰ। ਆਹ ਸਾਲਾ ਇਹਨਾਂ ਦੀ ਗਿਣਤੀ ਵਿੱਚ
1000 ਘੱਟ ਆ ਯਾਰ, 1000 ਰੁਪਏ ਪੂਰਾ ਕਰ।
200 ਰੁਪਏ।
ਹੁਣ ਹੋ ਗਿਆ ਨਾ?
ਤਿੰਨ ਹੋ ਗਿਆ ਪੂਰਾ ਇਹ।
ਹੋ ਗਿਆ, ਬਾਕੀ 10 ਮੈਂ ਪੂਰੇ ਕਰਕੇ ਲੈ ਕੇ ਆ ਰਿਹਾ ਯਾਰ।
15 15 ਨੋਟੇ ਹੋ ਗਏ, 15 ਦੁਨਾ 3000, 3500, ਲਓ ਵੀ।
ਰਾਜੂ ਖਾ ਲਾ।
ਲਓ ਜੀ ਬਾਈ।
100 ਰੁਪਿਆ ਦੇ ਦੀ ਕਹਿੰਦਾ ਚਲੋ।
500 ਮੈਂ ਉਹ ਲੈਣਾ ਨਾਲ ਹੁਣ ਦਲਾਲੀ ਕਰਾਇਆ ਮੈਂ 500 ਰੁਪਏ ਵਿੱਚ ਪਵਾਇਆ।